ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, Diljit Dosanjh ਜਿਹੜਾ ਜਿਹੜੇ ਰਾਹ ਤੇ ਤੁਰ ਪਿਆ ਨਾ, ਸਟੇਟ ਦੇ ਹੱਥਾਂ 'ਚ ਖੇਡਣ ਲੱਗ ਗਿਆ, ਇਹਦੇ ਨਾਲ ਵੀ ਸੱਚੀ ਗੁਰਦਾਸ ਮਾਨ ਵਾਲੀ ਹੋਣੀ ਹੈ। ਜਿਵੇਂ ਗੁਰਦਾਸ ਮਾਨ ਦੇ ਵੱਡੇ ਵੱਡੇ ਸ਼ੋਅ ਲੱਗਦੇ ਸੀ, ਉਹਨੂੰ ਕੋਈ ਨਹੀਂ ਪੁੱਛਦਾ ਨਾ ਅੱਜ। ਇਹੀ ਸਭ ਕੁਝ ਇਹਦੇ ਨਾਲ ਨਾ ਹੋ ਜੇ। ਇਸ ਕਰਕੇ ਇਹਦੇ ਅੱਗੇ ਬੇਨਤੀ ਵੀ ਕਰਦੇ ਆ ਭਰਾ ਅੱਗੇ ਵੀ ਭਰਾ ਤੇ ਕੌਮ ਤੇਰੇ ਨਾਲ ਹਮੇਸ਼ਾ ਖੜੀ ਹੈ, ਹਮੇਸ਼ਾ ਤੇਰਾ ਸਾਥ ਦਿੱਤਾ। ਕੋਈ ਵੀ ਕੰਟਰੋਵਰਸੀ ਤੇਰੀ ਹੋਈ, ਜਦੋਂ ਤੈਨੂੰ ਡਾਊਨ ਕਰਨ ਦੀ, ਤੇਰੀ ਪੱਗ ਨੂੰ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਸਿੱਖ ਕੌਮ ਨੇ ਤੇਰਾ ਸਾਥ ਦਿੱਤਾ। ਠੀਕ ਹੈ, ਤੂੰ ਮੋਦੀ ਨੂੰ ਮਿਲਿਆ, ਫਿਰ ਵੀ ਸਿੱਖ ਕੌਮ ਨੇ ਕਿਹਾ ਵੀ ਭਾਈ ਕੋਈ ਗੱਲ ਨਹੀਂ, ਇਹਦਾ ਕੰਮ ਹੈ। ਅੰਬਾਨੀ ਅਡਾਨੀ ਦੇ ਵਿਆਹ 'ਚ ਚਲਿਆ ਗਿਆ, ਫਿਰ ਵੀ ਸਾਰਿਆਂ ਨੇ ਕਿਹਾ ਵੀ ਭਾਈ ਇਹਦਾ ਕੰਮ ਹੈ। ਪਰ ਭਾਈ ਤੂੰ ਅਮਿਤਾਭ ਬੱਚਨ ਦੇ ਪੈਰਾਂ ਨੂੰ ਹੱਥ ਲਾਇਆ। ਉਹ ਅਮਿਤਾਭ ਬੱਚਨ ਜਿਹੜਾ ਇੰਦਰਾ ਗਾਂਧੀ ਦੀ ਮੌਤ ਤੇ ਇਹ ਕਹਿੰਦਾ ਸੀਗਾ ਖੂਨ ਦਾ ਬਦਲਾ ਖੂਨ ਨਾਲ ਲਵਾਂਗੇ, ਜਿਹਨੇ ਜਿਸ ਇੰਦਰਾ ਗਾਂਧੀ ਨੇ ਅਕਾਲ ਤਖਤ ਸਾਹਿਬ ਢਾਇਆ ਸੀ, ਜਿਹਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਸ਼ਹੀਦ ਕੀਤਾ ਸੀਗਾ ਜਦੋਂ ਉਹ ਆਪਣੇ ਹੱਕ ਸੱਚ ਦੀ ਲੜਾਈ ਲੜਦੇ ਸੀਗੇ, ਪੰਜਾਬ ਦੇ ਹੱਕਾਂ ਦੀ ਲੜਾਈ ਲੜਦੇ ਸੀ। ਭਾਈ ਤੂੰ ਤਾਂ ਉੱਨੀ ਸੌ ਚੁਰਾਸੀ ਦਾ ਰੋਲ ਨਿਭਾਇਆ, ਫਿਲਮ ਬਣਾਈ ਸੀ, ਤੈਨੂੰ ਤਾਂ ਤੂੰ ਤਾਂ ਜਾਣੀ ਜਾਣਾ ਵੀ ਸਟੇਟ ਨੇ ਕੀ ਕੀਤਾ ਸਿੱਖਾਂ ਨਾਲ। ਤੂੰ ਤਾਂ ਜਸਵੰਤ ਸਿੰਘ ਖਾਲੜੇ ਦਾ ਰੋਲ ਨਿਭਾਇਆ ਤੇ ਫਿਰ ਅਮਿਤਾਭ ਬੱਚਨ ਦੇ ਪੈਰਾਂ ਦੇ ਹੱਥ ਲਾਏ। ਚਲੋ ਉਹ ਵੀ ਕੋਈ ਗੱਲ ਨਹੀਂ ਭਾਈ, ਸਤਿਕਾਰ ਕਰਨਾ ਚਾਹੀਦਾ। ਪਰ ਜਿਹੜੇ ਪਹਿਲੇ ਹਫਤੇ ਦੇ ਅੰਦਰ, ਉਹ ਪਹਿਲਾ ਹਫਤਾ ਜਦੋਂ ਸਿੱਖ ਕੌਮ ਦੀ ਨਸਲਕੁਸ਼ੀ ਕੀਤੀ ਗਈ ਦਿੱਲੀ ਦੇ ਅੰਦਰ, ਸਾਡੀਆਂ ਧੀਆਂ ਭੈਣਾਂ ਨਾਲ ਬੇਪਤੀ ਕੀਤੀ ਗਈ, ਹਜ਼ਾਰਾਂ ਗੁਰਦੁਆਰੇ ਸਾੜ ਤੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾੜ ਤੇ, ਉਸ ਨਵੰਬਰ ਦੇ ਪਹਿਲੇ ਹਫਤੇ 'ਚ ਉੱਨੀ ਸੌ ਚੁਰਾਸੀ 'ਚ ਤੂੰ ਉਸ ਪਹਿਲੇ ਹਫਤੇ 'ਚ ਆਸਟ੍ਰੇਲੀਆ 'ਚ ਸ਼ੋਅ ਲਾਏ ਹੋਏ ਨੇ ਤੇ ਸਟੇਟ ਦੇ ਹੱਥਾਂ 'ਚ ਖੇਡ ਕੇ। ਇਸ ਕਰਕੇ ਬੇਨਤੀ ਕਰਦੇ ਆ, ਭਰਾ ਆ ਤੂੰ ਸਾਡਾ, ਟਾਈਮ ਨਾਲ ਮੁੜਿਆ, ਠੀਕ ਹੈ। ਨਹੀਂ ਬਾਬਾ ਜੀ, ਜੇ ਸੱਚ ਦੇ ਰਾਹ ਤੋਂ ਪਾਸੇ ਹੋਏਗਾ ਨਾ, ਉਹ ਵਾਹਿਗੁਰੂ ਵੀ ਦੇਖਦਾ ਆ ਤੇ ਕੌਮ ਵੀ ਦੇਖਦੀ ਆ। ਹਾਲਤ ਗੁਰਦਾਸ ਮਾਨ ਵਾਲੀ ਹੋਣੀ ਹੈ, ਠੀਕ ਹੈ। ਤੇ ਵਿਚਾਰ ਕਰੀਂ, ਪਤਾ ਨਹੀਂ ਭਾਈ, ਵੈਸੇ ਤੂੰ ਜਾਣੀ ਜਾਣ ਹੈ, ਸਮਝਦਾਰ ਹੈ, ਫੇਰ ਵੀ ਤੂੰ ਹੋਰੇ ਰਸ ਹੋਰੇ ਰਾਹ ਤੇ ਤੁਰ ਪਿਆ ਭਾਈ, ਹੈ ਨਾ। ਵਾਹਿਗੁਰੂ ਮਿਹਰ ਕਰੇ ਸਾਡੇ ਭਰਾ ਤੇ, ਤੇ ਟਾਈਮ ਨਾਲ ਵਾਪਸ ਮੁੜੇ, ਅੱਛੇ ਰਾਹ ਤੇ ਤੁਰੇ, ਹੈ ਨਾ, ਕੌਮ ਨਾਲ ਖੜੇ।